ਭੋਲੇ, ਮੇਰਾ ਨਾ ਗਰਮੀ 'ਚ ਬੁਰਾ ਹਾਲ ਹੋਇਆ ਪਿਆ। ਸਾਡੇ ਘਰ ਦਾ ਤਾਂ ਪੱਖਾ ਵੀ ਜਵਾਬ ਦੇ ਗਿਆ। ਮੈਨੂੰ ਲੈ ਕੇ ਚੱਲ ਕਿਸੇ ਦੁਕਾਨ ਤੇ।
ਤੂੰ ਨਾ ਚੁੱਪ ਕਰਕੇ ਐਚ ਐਨ ਮੋਬਾਈਲਸ ਤੇ ਚੱਲ ਜਾ। ਕਿਸ਼ਨਪੁਰੇ ਚੌਂਕ ਨਾ ਪੰਜਾਬ ਨੈਸ਼ਨਲ ਬੈਂਕ ਦੇ ਸਾਹਮਣੇ ਉਹਨਾਂ ਦੀ ਸ਼ਾਪ ਆ।
ਮੈਂ ਤੇ ਨਾ ਗਰਮੀ ਦੀ ਗੱਲ ਕਰਨ ਡਈ ਆ, ਤੂੰ ਮੋਬਾਈਲਾਂ ਦੀ ਗੱਲ ਕਰੀ ਜਾਂਦਾ।
ਉਹ ਉੱਥੇ ਇਕੱਲੇ ਮੋਬਾਈਲ ਹੀ ਨਹੀਂ ਮਿਲਦੇ, ਉੱਥੇ L E D, A C, washing machine, cooler, ਉੱਥੇ ਬੜੀਆਂ ਆਈਟਮਾਂ ਮਿਲਦੀਆਂ ਇਦਾਂ ਦੀਆਂ।
ਅੱਛਾ, ਹੋਰ?
ਇਹ ਸਾਰੀਆਂ ਆਈਟਮਾਂ ਨਾ ਤੁਸੀਂ ਬਿਨਾਂ ਡਾਊਨ ਪੇਮੈਂਟ ਤੋਂ, ਬਿਨਾਂ ਕੋਈ ਪੈਸਾ ਲਿਜਾਏ ਵੀ ਦੁਕਾਨ ਤੋਂ ਨਾ ਲੈ ਸਕਦੇ ਆ, ਉਹ ਵੀ ਜ਼ੀਰੋ ਪਰਸੈਂਟ ਤੇ। ਚੱਲ ਮੈਨੂੰ ਦੱਸ ਇਹਨਾਂ ਆਈਟਮਾਂ ਵਿੱਚੋਂ ਤੂੰ ਕਿਹੜੀ ਆਈਟਮ ਲੈਣੀ ਆ?
ਭੋਲੇ, ਏਸੀ ਤੇ ਮੈਂ ਲੈਣਾ ਹੀ ਆ, ਨਾਲ ਤੂੰ ਮੈਨੂੰ ਇੱਕ ਮੋਬਾਈਲ ਵੀ ਲੈ ਦੇ।
ਮੋਬਾਈਲ ਤਾਂ ਮੈਂ ਤੈਨੂੰ ਲੈ ਦੂੰਗਾ, ਫਿਰ ਤੂੰ ਮੇਰਾ ਫੋਨ ਚੱਕਿਆ ਕਰੂੰਗੀ?
ਹਾਂ, ਮੈਂ ਤੇਰਾ ਫੋਨ ਚੱਕੂੰਗੀ।
ਆ ਜਾ ਬਈ, ਆ ਜਾ, ਆ ਜਾ। ਆ ਆਇਆ ਚੰਦ ਮੋਬਾਈਲ। ਭਾਜੀ, ਇਹ ਨਾ ਏਸੀ ਲੈਣ ਆਈ ਆ ਤੇ ਮੋਬਾਈਲ ਫੋਨ ਇਹਨੂੰ ਮੈਂ ਲੈ ਕੇ ਦੇਣਾ।
ਉਹ ਕਿਉਂ?
ਮੇਰੀ ਨਾ ਇਹਦੇ ਨਾਲ ਗੱਲ ਵਾ, ਪਰ ਇਹ ਮੇਰਾ ਫੋਨ ਨਹੀਂ ਚੱਕਦੀ।
ਫੋਨ ਤਾਂ ਮੇਰਾ ਵੀ ਨਹੀਂ ਚੱਕਦੀ ਹੁੰਦੀ ਸੀ।
ਭੋਲਾ ਪਾਵੇ ਰੌਲਾ, ਇਹ ਭੋਲੇ ਦਾ ਰੌਲਾ।